Canada ਵਿੱਚ ਸੈਂਕੜੇ ਪੰਜਾਬੀ ਨੌਜਵਾਨਾਂ ਦੇ ਡਿਪੋਰਟ ਹੋਣ ਦੇ ਆਰਡਰ ਜਾਰੀ ਹੋਣ ਦੀਆਂ ਕਰਸੋਆਂ ਦਰਮਿਆਨ ਇਹਨਾਂ ਦੀ ਪਛਾਣ ਵੀ ਸਾਹਮਣੇ ਆਉਣ ਲੱਗੀ ਹੈ ਅਤੇ 25 ਸਾਲ ਦੇ akashdeep singh ਸਣੇ ਇਹ ਸਾਰੇ ਬਾਰਡਰ ਸਰਵਿਸਿਜ਼ ਵਾਲਿਆਂ ਤੋਂ ਲੁਕਦੇ ਫਿਰਦੇ ਨੇ। ਇੱਕ ਮੀਡੀਆ ਰਿਪੋਰਟ ਮੁਤਾਬਕ ਮਕਾਨ ਮਾਲਕ ਦੇ ਹਜ਼ਾਰਾਂ ਡਾਲਰ ਦੱਬ ਕੇ ਫਰਾਰ ਹੋਏ 6 ਪੰਜਾਬੀ ਮੁੰਡੇ ਕੁੜੀਆਂ ਵਿੱਚੋਂ akashdeep singh ਇੱਕ ਹੈ। ਉਸ ਦੀ ਤਸਵੀਰ ਸਣੇ ਬਾਰਡਰ ਸਰਵਿਸਿਜ਼ ਵਾਲਿਆਂ ਕੋਲ ਪੇਸ਼ੀ ਦਾ ਨੋਟਿਸ ਵੀ ਲਗਾਤਾਰ ਵਾਇਰਲ ਕੀਤਾ ਜਾ ਰਿਹਾ ਹੈ। ਦੂਜੇ ਪਾਸੇ akashdeep singh ਨਾਂ ਦੇ ਇੱਕ ਨੌਜਵਾਨ ਵੱਲੋਂ ਪਿਛਲੇ ਦਿਨੀ ਕੈਲਗਰੀ ਵਿਖੇ ਖੁਦਕੁਸ਼ੀ ਦੀ ਖਬਰ ਵੀ ਸਾਹਮਣੇ ਆਈ ਸੀ ਅਤੇ ਪਰਿਵਾਰਕ ਮੈਂਬਰਾਂ ਮੁਤਾਬਕ akashdeep singh Brampton ਵਿਖੇ ਰਹਿੰਦਾ ਸੀ, ਪਰ ਕੁਝ ਦਿਨ ਪਹਿਲਾਂ ਹੀ ਕੈਲਗਰੀ ਚਲਾ ਗਿਆ। ਇਹ ਨੌਜਵਾਨ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕਾ ਨਾਲ ਸੰਬੰਧਿਤ ਹੈ, ਪਰ ਫਿਲਹਾਲ ਇਸ ਗੱਲ ਦੀ ਤਸਦੀਕ ਨਹੀਂ ਹੋ ਸਕੀ ਕਿ 7 ਮਹੀਨੇ ਦਾ ਮਕਾਨ ਕਿਰਾਇਆ ਅਦਾ ਕੀਤੇ ਬਗੈਰ ਸਮਾਨ ਚੁੱਕ ਕੇ ਫਰਾਰ ਹੋਏ ਨੌਜਵਾਨ ਨਾਲ ਇਸ ਦਾ ਕੋਈ ਸਬੰਧ ਸੀ। ਦੱਸ ਦਈਏ ਕਿ ਖਾਲਿਸਤਾਨ ਹਮਾਇਤੀ ਹੋਣ ਦਾ ਦਾਅਵਾ ਕਰ ਰਹੇ ਕਿਰਾਏਦਾਰਾਂ ਨੇ ਬਰੈਂਪਟਨ ਵਿਖੇ ਦੱਬਿਆ ਮਕਾਨ ਕੁਝ ਹਫ਼ਤੇ ਪਹਿਲਾਂ ਚੁੱਪ ਚਪੀਤੇ ਖਾਲੀ ਕਰ ਦਿੱਤਾ, ਜਦੋਂ ਕਿ ਕਿਰਾਏ ਅਤੇ ਬਿਜਲੀ ਪਾਣੀ ਦੇ ਬਿੱਲ ਵਜੋਂ ਬਕਾਇਆ $25,000 ਦੀ ਰਕਮ ਦੇਣ ਦਾ ਕੋਈ ਨਾ ਆਇਆ। ਕਿਰਾਏਦਾਰਾਂ ਦੇ ਨਾਂ ਸਿਮਰਨ ਕੌਰ, ਮਹਿੰਦਰ ਸਿੰਘ, ਪੁਨੀਤਪਾਲ ਸਿੰਘ, ਹਰਮਨਪ੍ਰੀਤ ਕੌਰ, akashdeep singh ਅਤੇ ਸਬੀਰ ਸਿੰਘ ਦੱਸੇ ਜਾ ਰਹੇ ਨੇ ਅਤੇ ਡਿਪੋਰਟੇਸ਼ਨ ਦੇ ਹੁਕਮਾਂ ਨਾਲ ਸੰਬੰਧਿਤ ਤਾਜ਼ਾ ਖੁਲਾਸਾ ਵੀ ਹੈਰਾਨੀਜਨਕ ਹੈ। ਹੁਣ ਤੱਕ ਇਹਨਾਂ 6 ਜਣਿਆਂ ਦੇ ਨਵੇਂ ਪਤੇ ਟਿਕਾਣੇ ਬਾਰੇ ਪਤਾ ਨਹੀਂ ਲੱਗ ਸਕਿਆ ਤੇ ਸਿਰਫ akashdeep singh ਦੀ ਤਸਵੀਰ ਹੀ ਸਾਹਮਣੇ ਆਈ ਹੈ। Canada ਵਿੱਚ ਸੈਂਕੜੇ ਪੰਜਾਬੀ ਨੌਜਵਾਨਾਂ ਦੇ ਡਿਪੋਰਟ ਹੋਣ ਦੇ ਆਰਡਰ ਜਾਰੀ ਹੋਣ ਦੀਆਂ ਕਰਸੋਆਂ ਦਰਮਿਆਨ ਇਹਨਾਂ ਦੀ ਪਛਾਣ ਵੀ ਸਾਹਮਣੇ ਆਉਣ ਲੱਗੀ ਹੈ ਅਤੇ 25 ਸਾਲ ਦੇ akashdeep singh ਸਣੇ ਇਹ ਸਾਰੇ ਬਾਰਡਰ ਸਰਵਿਸਿਜ਼ ਵਾਲਿਆਂ ਤੋਂ ਲੁਕਦੇ ਫਿਰਦੇ ਨੇ। ਇੱਕ ਮੀਡੀਆ ਰਿਪੋਰਟ ਮੁਤਾਬਕ ਮਕਾਨ ਮਾਲਕ ਦੇ ਹਜ਼ਾਰਾਂ ਡਾਲਰ ਦੱਬ ਕੇ ਫਰਾਰ ਹੋਏ 6 ਪੰਜਾਬੀ ਮੁੰਡੇ ਕੁੜੀਆਂ ਵਿੱਚੋਂ akashdeep singh ਇੱਕ ਹੈ। ਉਸ ਦੀ ਤਸਵੀਰ ਸਣੇ ਬਾਰਡਰ ਸਰਵਿਸਿਜ਼ ਵਾਲਿਆਂ ਕੋਲ ਪੇਸ਼ੀ ਦਾ ਨੋਟਿਸ ਵੀ ਲਗਾਤਾਰ ਵਾਇਰਲ ਕੀਤਾ ਜਾ ਰਿਹਾ ਹੈ। ਦੂਜੇ ਪਾਸੇ akashdeep singh ਨਾਂ ਦੇ ਇੱਕ ਨੌਜਵਾਨ ਵੱਲੋਂ ਪਿਛਲੇ ਦਿਨੀ ਕੈਲਗਰੀ ਵਿਖੇ ਖੁਦਕੁਸ਼ੀ ਦੀ ਖਬਰ ਵੀ ਸਾਹਮਣੇ ਆਈ ਸੀ ਅਤੇ ਪਰਿਵਾਰਕ ਮੈਂਬਰਾਂ ਮੁਤਾਬਕ akashdeep singh Brampton ਵਿਖੇ ਰਹਿੰਦਾ ਸੀ, ਪਰ ਕੁਝ ਦਿਨ ਪਹਿਲਾਂ ਹੀ ਕੈਲਗਰੀ ਚਲਾ ਗਿਆ। ਇਹ ਨੌਜਵਾਨ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕਾ ਨਾਲ ਸੰਬੰਧਿਤ ਹੈ, ਪਰ ਫਿਲਹਾਲ ਇਸ ਗੱਲ ਦੀ ਤਸਦੀਕ ਨਹੀਂ ਹੋ ਸਕੀ ਕਿ 7 ਮਹੀਨੇ ਦਾ ਮਕਾਨ ਕਿਰਾਇਆ ਅਦਾ ਕੀਤੇ ਬਗੈਰ ਸਮਾਨ ਚੁੱਕ ਕੇ ਫਰਾਰ ਹੋਏ ਨੌਜਵਾਨ ਨਾਲ ਇਸ ਦਾ ਕੋਈ ਸਬੰਧ ਸੀ। ਦੱਸ ਦਈਏ ਕਿ ਖਾਲਿਸਤਾਨ ਹਮਾਇਤੀ ਹੋਣ ਦਾ ਦਾਅਵਾ ਕਰ ਰਹੇ ਕਿਰਾਏਦਾਰਾਂ ਨੇ ਬਰੈਂਪਟਨ ਵਿਖੇ ਦੱਬਿਆ ਮਕਾਨ ਕੁਝ ਹਫ਼ਤੇ ਪਹਿਲਾਂ ਚੁੱਪ ਚਪੀਤੇ ਖਾਲੀ ਕਰ ਦਿੱਤਾ, ਜਦੋਂ ਕਿ ਕਿਰਾਏ ਅਤੇ ਬਿਜਲੀ ਪਾਣੀ ਦੇ ਬਿੱਲ ਵਜੋਂ ਬਕਾਇਆ $25,000 ਦੀ ਰਕਮ ਦੇਣ ਦਾ ਕੋਈ ਨਾ ਆਇਆ। ਕਿਰਾਏਦਾਰਾਂ ਦੇ ਨਾਂ ਸਿਮਰਨ ਕੌਰ, ਮਹਿੰਦਰ ਸਿੰਘ, ਪੁਨੀਤਪਾਲ ਸਿੰਘ, ਹਰਮਨਪ੍ਰੀਤ ਕੌਰ, akashdeep singh ਅਤੇ ਸਬੀਰ ਸਿੰਘ ਦੱਸੇ ਜਾ ਰਹੇ ਨੇ ਅਤੇ ਡਿਪੋਰਟੇਸ਼ਨ ਦੇ ਹੁਕਮਾਂ ਨਾਲ ਸੰਬੰਧਿਤ ਤਾਜ਼ਾ ਖੁਲਾਸਾ ਵੀ ਹੈਰਾਨੀਜਨਕ ਹੈ। ਹੁਣ ਤੱਕ ਇਹਨਾਂ 6 ਜਣਿਆਂ ਦੇ ਨਵੇਂ ਪਤੇ ਟਿਕਾਣੇ ਬਾਰੇ ਪਤਾ ਨਹੀਂ ਲੱਗ ਸਕਿਆ ਤੇ ਸਿਰਫ akashdeep singh ਦੀ ਤਸਵੀਰ ਹੀ ਸਾਹਮਣੇ ਆਈ ਹੈ।